ਅੱਜ ਤੇ ਕਿੰਨਾ ਹੀ ਟਾਈਮ ਹੋ ਗਿਆ, ਸਵੇਰ ਦੀ ਥੱਕ ਗਈ ਆਂ। ਖਲਾਰਾ ਹੀ ਬੜਾ ਪਾਇਆ। ਕਿੱਥੇ ਬੁੱਢੇ ਸਰੀਰ 'ਚ ਕਿੱਥੇ ਕੰਮ ਇੰਨਾ ਹੁੰਦਾ। ਹੁਣ ਸਮਝਦੀ ਹੀ ਨਹੀਂ ਤੇ ਕੀ ਕਰਨਾ। ਹਾਏ, ਸੜਕ ਫੇਰ ਬਣਾਉਣ ਵਾਲੀ ਹੋ ਗਈ। ਹਾਏ ਹਾਏ ਰੱਬਾ, ਹੁਣ ਉੱਧਰੋਂ ਕਰ। ਉਹ ਤੇ ਬੈਠੀ ਹੋਣੀ ਫੋਨ ਲਾ ਕੇ।
ਮਾਤਾ, ਰੋਟੀ ਰਾਟੀ ਬਣਾ ਲੈਣੀ ਸੀਗੀ ਕਿ ਕਿੰਨਾ ਟਾਈਮ ਹੋ ਗਿਆ ਵੇਖ ਲਓ ਉਧਰੋਂ।
ਪੁੱਤ, ਬਣਾ ਦਿੰਨੀ ਆ, ਗੰਦ ਬੜਾ ਪਿਆ, ਕੋਈ ਆ ਹੀ ਜਾਂਦਾ ਵਾ ਤੇ ਮੈਂ ਕਿਹਾ ਮਾੜੇ ਜਿਹੇ ਬੋਕਰ ਫੇਰ ਲਾ। ਰੁਕ ਜਾ ਮੇਰਾ ਪੁੱਤ, 2 ਮਿੰਟ ਹੋਰ।
ਤੈਨੂੰ ਪਤਾ ਤਾਂ ਹੈਗਾ ਮੈਂ ਟਾਈਮ ਨਾਲ ਰੋਟੀ ਖਾਣਾ ਵਾ। ਕਿੰਨਾ ਟਾਈਮ ਹੋ ਗਿਆ, ਦੁਪਹਿਰਾਂ ਪੈ ਗਈਆਂ।
ਇੱਥੋਂ ਤੱਕ ਕੂੜਾ ਕੱਢ ਲੈਣ ਦੇ, ਮੈਂ ਦਿੰਨੀ ਆ ਆਪਣੇ ਪੁੱਤ ਨੂੰ ਰੋਟੀ, ਰੁਕ ਜਾ, 2 ਮਿੰਟ ਰੁਕ ਜਾ, ਤੂੰ ਬਹਿ ਜਾ।
ਜਲਦੀ ਕਰੋ। ਝਾੜੂ ਛੱਡ ਦੇ ਇੱਥੇ ਹੀ ਗਾਂਹ ਹੁਣ।
ਹਾਏ ਪੁੱਤ, ਰੁਕ ਜਾ ਵੇ, ਮੈਂ ਆਉਣੀ ਆ। ਆ ਥੋੜਾ ਜਿਹਾ ਕੂੜਾ ਗਾਂਹ ਕਰ ਲੈਣ ਦੇ, ਆਉਣੀ ਆ। ਵਿਚਾਰਾ ਭੁੱਖਾ ਵਾ, ਇੱਥੇ ਰਹਿਣ ਦੇ ਨੀ ਬੋਕਰ। ਪਹਿਲਾਂ ਮੈਂ ਰੋਟੀ ਦੇਵਾਂ ਆਪਣੇ ਪੁੱਤ ਨੂੰ। ਸਵੇਰ ਦੀ ਰੋਟੀ ਖਾਧੀ, ਉਹ ਤੇ ਮਾਰ ਫੋਨ ਲੈ ਕੇ ਬੈਠੀ। ਹੇ ਰੱਬਾ, ਧੁੱਪ ਵੀ ਅੱਜ ਇੰਨੀ ਚੜ੍ਹ ਗਈ ਨਾ, ਕੋਈ ਕੰਮ ਨਹੀਂ ਹੁੰਦਾ। ਆਏ ਰੱਬਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲੋ ਰੋਟੀ ਰੋਟੀ ਕਰਨ ਦਿਆਂ ਨੂੰ ਲੱਗੇ ਪਰਵਾਹ ਨੀ ਕੋਈ। ਕੋਈ ਨੀ, ਸਭ ਜਾਚ ਆਊਗੀ ਹੌਲੀ ਹੌਲੀ, ਵੇਖੀਂ ਤੂੰ। ਹਾਏ ਜੀ, ਪਾਣੀ ਡਾਹੁਣ ਵਾਲਾ, ਡਾਹੁਣੀ ਪਾਣੀ ਮੈਂ ਆ ਕੇ।
ਮੁੱਕੇ ਨਹੀਂ ਅਜੇ ਕੰਮ?
ਵੇ ਆ ਗਈ ਪੁੱਤ।
ਬਣਾ ਦੋ ਅਗਾਂਹ ਰੋਟੀ ਕਿ ਮੈਂ ਜਾ ਕੇ ਬਾਜ਼ਾਰੋਂ ਖਾਵਾਂ ਫਿਰ?
ਲੈ, ਉਹ ਤੂੰ ਤੇ ਗੁੱਸਾ ਕਰਦਾ ਵੀ ਮੈਂ ਝੱਟ ਦੋ ਰੋਟੀਆਂ ਲਾਹ ਦੇਣੀ ਆਪਣੇ ਪੁੱਤ
ਨੂੰ। ਗੁੱਸਾ ਮਾਤਾ ਕਰਨਾ ਨਹੀਂ ਆ, ਤੇ ਵੇਖ ਲਓ ਕਿੰਨਾ ਟਾਈਮ ਹੋ ਗਿਆ ਏ।
ਹੁਣ ਤੈਨੂੰ ਪਤਾ ਪੁੱਤ, ਬੁੱਢਾ ਸਰੀਰ ਵਾ, ਨਹੀਂ ਹੁੰਦਾ ਛੇਤੀ। ਮੈਂ ਝੱਟ ਵੇਖੀਂ ਆਪਣੇ ਪੁੱਤ ਨੂੰ ਤੇ ਰੋਟੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਮਾਤਾ, ਹੌਲੀਆਂ ਲਾਹੀਂ ਰੋਟੀਆਂ, ਕਿੱਡਾ ਭੇੜਾ ਲੈ ਲਿਆ ਵਾ।
ਆ ਪੁੱਤ, ਤੂੰ ਖੰਡ ਵਾਲੀ ਰੋਟੀ ਮੰਗਣ ਡਿਆ ਨਾ, ਉਹ ਮਾਸਾ ਮੋਟੀ ਹੁੰਦੀ ਆ। ਮੈਂ ਤੈਨੂੰ ਖੰਡ ਵਾਲੀ ਬਣਾ ਦਿੰਨੀ ਆ। ਪੁੱਤ, ਚਿਰ ਹੋ ਗਿਆ ਰੋਟੀਆਂ ਲਾਹੀਆਂ ਨੂੰ। ਆ ਪੁੱਤ ਰੋਟੀ ਲਾਹ ਦਿੰਦੀ ਹੁੰਦੀ ਤੇ ਖਾ ਲੈਨੀ ਆ। ਤੇ ਹੁਣ ਉਹ ਠੀਕ ਨਹੀਂ ਆ ਤੇ ਮੈਂ ਕਿਹਾ ਚੱਲ ਉਹਨੂੰ ਕੀ ਡਾਹੁਣਾ ਅਜੇ, ਰੈਸਟ ਕਰ ਲੈਣ ਦੇ ਘੜੀ ਕੁ। ਖੰਡ ਵਾਲੀ ਲਾਹ ਕੇ ਦਵਾਂ ਆਪਣੇ ਪੁੱਤ ਨੂੰ?
ਖੰਡ ਵਾਲੀ ਲਾ ਦੋ।
ਮੈਂ ਖੰਡ ਵਾਲੀ ਲਾ। ਪੁੱਤ, ਖੰਡ ਵਾਲੀ ਰੋਟੀ ਵੇਖ ਕੇ ਨਾ ਤੇ ਮੈਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ ਆ। ਪੁੱਛ ਕਿਹੜੇ?
ਕਿਹੜੇ ਮਾਤਾ?
ਮੈਂ ਜਦੋਂ ਕੁਆਰੀ ਸੀ ਨਾ, ਆਪਾਂ ਸ਼ਿਵ ਜੀ ਦੇ ਵਰਤ ਰੱਖਦੇ ਹੁੰਦੇ ਸੀ। ਸਾਰੀਆਂ ਕੁੜੀਆਂ ਕੁੜੀਆਂ ਨੇ ਇਕੱਠੇ ਆ ਕੇ ਸ਼ਿਵ ਜੀ ਦੇ ਵਰਤ ਰੱਖਣੇ। ਫੇਰ ਆਪਾਂ ਸ਼ਿਵ ਜੀ ਦੇ ਵਰਤ 'ਚ ਰੋਟੀ ਮਿੱਠੀ ਖਾਣੇ ਹੁੰਦੇ ਸੀ ਦਹੀਂ ਨਾਲ, ਖੰਡ ਵਿੱਚ ਪਾ ਕੇ ਤੇ ਫੇਰ ਦਹੀਂ ਨਾਲ ਰੋਟੀ ਖਾਣੀ ਏਦਾਂ।
ਜੇ ਪੁੱਤ ਉੱਥੇ ਕੰਮ ਤੇ ਤੇਰਾ ਜੀ ਕਰੇ ਨਾ ਮਿੱਠੀ ਰੋਟੀ ਖਾਣ ਨੂੰ, ਏਦਾਂ ਪੇੜਾ ਵੇਲ ਕੇ ਤੇ ਵਿੱਚ ਆਲੂਆਂ ਵਾਂਗੂ ਜਿੱਦਾਂ ਆਲੂ ਭਰੀ ਦੇ ਨਾ, ਏਦਾਂ ਖੰਡ ਪਾ ਕੇ ਤੇ ਮੇਰਾ ਪੁੱਤ ਵੇਲ ਕੇ ਤੇ ਰੋਟੀ ਖਾ ਲਿਆ ਕਰੀਂ। ਜੀ ਨਾ ਤਰਸਾਇਆ ਕਰੀਂ।
ਵੇਖ ਲਿਆ ਮੈਂ ਕਿੱਦਾਂ ਬਣਦੀ, ਕੋਈ ਨਹੀਂ।
ਜਿਹੜੀ ਚੀਜ਼ ਨੂੰ ਜੀ ਕਰੇ ਖਾ ਲਿਆ ਕਰ, ਦਿਲ ਨਹੀਂ ਤਰਸਾਉਣਾ ਮੇਰੇ ਪੁੱਤ।
ਠੀਕ ਆ ਮਾਤਾ।
ਆਹੋ, ਰੋਟੀ ਖਾ ਲਿਆ ਕਰ।
ਤੇ ਬੜੇ ਆ ਮਾਤਾ ਦੋ ਫੁਲਕੇ ਹੀ।
ਦੋ ਬੜੇ ਆ?
ਹਾਂਜੀ।
ਚੱਲ ਦੋ ਬੜੇ ਆ। ਲੈ ਮੈਂ ਤੈਨੂੰ ਗਰਮ ਗਰਮ ਰੋਟੀ ਦਵਾਂ ਉੱਠ ਕੇ। ਆਏ ਰੱਬਾ। ਆ ਲੈ। ਲੈ ਮੇਰਾ ਪੁੱਤ, ਰੋਟੀ ਖਾ ਤੂੰ ਗਰਮ ਗਰਮ, ਫੜ। ਤੂੰ ਵੀ ਖਾਣੀ ਪੁੱਤ ਰੋਟੀ? ਖਾਣੀ ਰੋਟੀ?
ਹਾਂਜੀ ਮਾਤਾ, ਦੋ ਫੁਲਕੇ ਮੇਰੇ ਵੀ।
ਚੱਲ ਲਾਹ ਦਿੰਨੀ ਆ। ਹਾਏ ਰੱਬਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪੁੱਤ ਸਵਾਦ ਬਣੀ ਆ?
ਮਾਤਾ, ਬਹੁਤ ਸਵਾਦ ਬਣੀ ਰੋਟੀ ਤੇ।
ਅੱਛਾ, ਫਿਰ ਦੋ ਹੋਰ ਲਾਹ ਦਾਂ?
ਨਹੀਂ, ਦੋ ਹੀ ਬੜੀਆਂ ਮਾਤਾ।
ਦੋ ਬੜੀਆਂ ਆ, ਚੱਲ ਦੋ ਨੂੰ ਉਹਨਾਂ ਲਾਹ ਦਿੰਨੀ ਆ।
ਮੈਂ ਫਿੱਕੀ ਖਾਣੀ ਆ, ਖੰਡ ਵਾਲੀ ਨਾ ਲਾਇਓ ਮੇਰੀ।
ਫਿੱਕੀ ਲਾਹ ਦਵਾਂ? ਚੰਗਾ ਪੁੱਤ, ਫਿੱਕੀ ਲਾਹ ਦਿੰਨੀ ਆ। ਖਾ ਲਈ ਫਿਰ, ਦਵਾਈ ਖਾਣੀ ਆ, ਮੈਂ ਦਿੰਨੀ ਆ ਦਵਾਈ ਤੈਨੂੰ। ਥੱਲੇ ਤੇ ਰੋਟੀਆਂ ਨਹੀਂ ਖਲੋ ਕੇ ਪੱਕਦੀਆਂ। ਏ ਵਾਹਿਗੁਰੂ। ਚੱਲ, ਰੋਟੀ ਪੁੱਤ ਨੇ ਖਾ ਲਈ ਆ। ਹੁਣ ਮੈਂ ਇਹਨੂੰ ਜਿਹੜੀ ਦਵਾਈ ਰੱਖੀ ਨਾ ਕੱਲ੍ਹ ਦੀ ਇਹਨੇ, ਉਹ ਦਵਾਂ ਇਹਨੂੰ। ਪਾਣੀ ਲਿਆਵਾਂ ਪਹਿਲਾਂ। ਭਾਂਡੇ ਤੇ ਮਾਂਜਣ ਵਾਲੇ ਸਾਰੇ, ਭਾਂਡੇ ਮਾਂਜ ਕੇ ਆਵਾਂ ਪਹਿਲਾਂ, ਫੇਰ ਇਹਨੂੰ ਦਵਾਈ ਦਵਾਂ। ਨਾਲੇ ਹੁਣ ਤੇ ਮੁੰਡਾ ਘਰ ਵਾ, ਇਹਦੇ ਸਾਹਮਣੇ ਦੇਣੀ ਦਵਾਈ। ਭਾਂਡੇ ਤੇ ਮਾਂਜ ਲਏ, ਹੁਣ ਇਹਨੂੰ ਲਾਵਾਂ ਭਾਂਡਿਆਂ ਨੂੰ। ਹੇ ਵਾਹਿਗੁਰੂ। ਇੱਥੇ ਰੱਖ ਦੇ ਥੱਲੇ। ਹੁਣ ਦਵਾਈ ਲੇਟ ਹੋ ਗਈ ਆ। ਮੈਂ ਜਿਹੜੀ ਕੱਲ੍ਹ ਦੀ ਰੱਖੀ ਦਵਾਈ ਨਾ, ਉਹ ਦਿੰਨੀ ਆ।
ਫੇਰ ਮੇਰੇ ਮੁੰਡੇ ਦੀਆਂ ਅੱਖਾਂ ਖੁੱਲਣੀਆਂ, ਓਦਾਂ ਨਹੀਂ ਖੁੱਲਣੀਆਂ। ਚੱਲ, ਭਾਂਡੇ ਤੇ ਟੰਗੇ ਗਏ। ਹੁਣ ਮੈਂ ਨਾ ਦਵਾਈ ਦਵਾਂ ਇਹਨੂੰ ਤੇ ਨਾਲੇ ਖੋਲਾਂ ਇਹਦੀਆਂ ਅੱਖਾਂ। ਏਦਾਂ ਕਰਾਂ ਵੀ ਮੁੰਡੇ ਨੂੰ ਸੱਦ ਕੇ ਲਿਆਵਾਂ ਤੇ ਫੇਰ ਦਵਾਈ ਦਵਾਂ। ਕੀ ਕਰਾਂ, ਜੇ ਮੁੰਡੇ ਸਾਹਮਣੇ ਦੱਸਿਆ ਤੇ ਘਰ 'ਚ ਲੜਾਈ ਪਊਗੀ। ਕੋਈ ਗੱਲ ਨਹੀਂ, ਪਰਮਾਤਮਾ ਤੇ ਵੇਖਦਾ ਹੀ ਹੈ ਨਾ। ਕੋਈ ਗੱਲ ਨਹੀਂ, ਪਰ ਵਿਖਾ ਲਵਾਂ ਉਹਨੂੰ, ਖੁਰਾਕ ਇਹੋ ਹੀ ਹੈ, ਹੋਰ ਨਾ ਦਿੱਤੀ ਜਾਵੇ। ਆ ਵੇਖੀਂ ਪੁੱਤ, ਆ ਖੁਰਾਕ ਇਹੋ ਦੇਣੀ ਇਹਨੂੰ?
ਹਾਂ ਮਾਤਾ, ਇਹੀ ਆ।
ਮੈਂ ਦਵਾਂ। ਆ ਲੈ ਪੁੱਤ ਖੁਰਾਕ, ਆ ਲੈ, ਆ ਖੁਰਾਕ ਖਾ ਲਾ। ਪਹਿਲਾਂ ਕੱਲ ਵਾਲੀ ਖਾ ਲਾ ਜਿਹੜੀ ਤਲਾਈ ਥੱਲੇ ਪਈ ਸੀ।
ਮਾਤਾ, ਕਿਹੜੀ ਕੱਲ ਵਾਲੀ ਖੁਰਾਕ? ਮੈਂ ਤਾਂ ਕੋਈ ਖੁਰਾਕ ਨਹੀਂ ਰੱਖੀ।
ਮਾਤਾ ਨੂੰ ਪਤਾ ਲੱਗ ਗਿਆ ਮੈਂ ਇੱਥੇ ਰੱਖੀ ਖੁਰਾਕ। ਜੇ ਇਹਨੂੰ ਦੱਸਤਾ ਤੇ ਫਿਰ ਮੇਰਾ ਕੀ ਬਣੂਗਾ?
ਨਹੀਂ ਮਾਤਾ, ਮੈਂ ਕੋਈ ਖੁਰਾਕ ਨਹੀਂ ਰੱਖੀ। ਲਿਆਓ, ਹੋਰ ਕਿਸੇ ਦੀ ਖੁਰਾਕ ਹੋਣੀ ਆ ਉਹ। ਪੁਰਾਣੀ ਪਈ ਹੋਣੀ ਆ ਕਿਤੇ।
ਇਹ ਡਾਕਟਰ ਕੱਲ ਦੇ ਕੇ ਗਿਆ। ਤੇ ਪਹਿਲਾਂ ਕੱਲ ਵਾਲੀ ਖਾ ਲਾ, ਫਿਰ ਮੈਂ ਦੂਜੀ ਦੇ ਦੇਣੀ। ਲੈ। ਇਹਦੇ ਚਾਅ ਚੱਲਣ ਨਾ ਸਾਰੇ ਜਾਣਦੇ ਆ। ਸਿੱਧੀ ਹੋਣੀ ਆਪੇ ਹੋਣਗੇ। ਮੇਰਾ ਵਾਹਿਗੁਰੂ। ਚੱਲ ਹੁਣ ਘੜੀ ਕੁ ਰੈਸਟ ਕਰ ਲਾ। ਚੰਗਾ?
ਚੰਗਾ।
ਆਹੋ, ਫਿਰ ਦੁਪਹਿਰ ਨੂੰ ਰੋਟੀ ਬਣਾ ਦੂੰਗੀ ਤੇ ਫਿਰ ਦੂਜੀ ਖੁਰਾਕ ਖਾ ਲਈਂ।
ਚੰਗਾ, ਠੀਕ।
ਖੁਰਾਕ ਖਾਏਂਗੀ ਤੇ ਉੱਠੇਂਗੀ। ਆਹੋ। ਤੂੰ ਆਪੇ ਸਿੱਧੀ ਹੋਏਂਗੀ ਪੁੱਤ, ਆਪੇ ਸਿੱਧੀ ਹੋਏਂਗੀ। ਵਾਹਿਗੁਰੂ, ਵਾਹਿਗੁਰੂ, ਮੇਰਾ ਕਲਗੀਆਂ ਵਾਲਾ ਰੱਖ। ਆ ਪੁੱਤ, ਮਾੜਾ ਜਿਹਾ ਆਪਣੀ ਭੈਣ ਨੂੰ ਫੋਨ ਲਾ ਹਾਂ, ਗੱਲ ਕਰਨੀ।
ਮਾਤਾ, ਕੋਈ ਨਹੀਂ, ਪਰ ਭੈਣ ਨੂੰ ਨਹੀਂ ਚੇਤਾ ਹੁੰਦਾ, ਉਹ ਨਹੀਂ ਆਪ ਲਾ ਸਕਦੀ ਫੋਨ, ਹਰ ਵਕਤ ਤੁਸੀਂ ਲਾਉਣਾ ਹੁੰਦਾ ਹਰ
ਚੱਲ, ਕਿਸੇ ਟਾਈਮ ਨਹੀਂ ਟਾਈਮ ਹੁੰਦਾ ਧੀ ਪੁੱਤ ਕੋ, ਤੇ ਮਾੜਾ ਜਿਹਾ ਫੋਨ ਲਾ, ਹਾਲ ਚਾਲ ਪੁੱਛਾਂ। ਕਿੰਨੇ ਦਿਨ ਹੋਏ ਫੋਨ ਨਹੀਂ ਆਇਆ। ਲੈ ਕਰਾ ਗੱਲ।
ਲਾ ਦਿੰਦਾ।
ਹੈਲੋ। ਹਾਂ, ਸਤਿ ਸ੍ਰੀ ਅਕਾਲ ਮੇਰੇ ਪੁੱਤ, ਹੋਰ ਠੀਕ ਠਾਕ ਵਾ? ਹੋਰ ਸੁਣਾ, ਸਿਹਤ ਠੀਕ ਵਾ? ਕੀ ਕਰਨ ਡਿਆ ਮੇਰਾ ਪੁੱਤ? ਅੱਛਾ ਅੱਛਾ, ਗਿਆ ਕੰਮ ਤੇ? ਅੱਛਾ, ਗੁਰਦੁਆਰੇ ਵੀ ਜਾਂਦਾ ਹੁਣ? ਚੱਲ ਚੱਲ, ਸ਼ੁਕਰ ਆ ਕਿਤੇ ਪਰਮਾਤਮਾ ਦਾ, ਦਿਨ ਮੋੜ ਆਏ। ਆਹੋ, ਮੇਰੀ ਧੀ ਵੀ ਕਿਤੇ ਸੌਖੀ ਹੋਈ ਆ। ਆਹੋ, ਚੱਲ ਆ ਕਿਸੇ ਦਿਨ ਪਤਾ ਲੈ ਜਾ, ਭਾਬੀ ਤੇਰੀ ਠੀਕ ਨਹੀਂ ਆ, ਉਹਨੂੰ ਚੱਕਰ ਆ ਗਏ। ਉਹ ਤੇ ਮਹਾਰਾਣੀ ਵਾਂਗੂ ਬਣ ਕੇ ਬੈੱਡ ਤੇ ਪਈ ਰਹਿੰਦੀ ਆ। ਸਾਰਾ ਕੰਮ ਮੈਨੂੰ ਪੁੱਤ ਆਪੇ ਕਰਨਾ ਪੈਂਦਾ। ਚੱਲ ਦੋ ਦਿਨ ਆ ਜਾ, ਰਹਿ ਜਾ, ਨਾਲੇ ਲਾਗੋਂ ਮੇਰੇ ਕੰਮ ਧੰਦਾ ਹੀ ਕਰਾ ਦੇ। ਆਹੋ ਆਹੋ, ਅੱਛਾ ਅੱਛਾ ਅੱਛਾ। ਕਿੱਦਣ ਆਏਂਗੀ ਫਿਰ? ਅੱਜ ਨਹੀਂ ਆਉਣਾ? ਪਰਸੋਂ ਨੂੰ? ਫਿਰ ਆ ਜਾਈਂ ਮੇਰਾ ਪੁੱਤ, ਫਿਰ ਉਹਨੇ ਗੁੱਸਾ ਕਰਨਾ, ਉਹਨੇ ਆਖਣਾ ਮੇਰਾ ਪਤਾ ਲੈਣ ਨਹੀਂ ਆਈ। ਆਹੋ, ਤੇ ਚੱਲ ਆਣ ਕੇ ਤੇ ਮਾਸਾ ਪਤਾ ਲੈ ਜਾਈਂ। ਭਰਾ ਤੇਰਾ ਵੀ ਬੁੜ ਬੁੜ ਡਿਆ ਸੀ ਕਰਨ, ਕਹਿੰਦਾ ਇਹਨੇ ਆਪਣੇ ਆਪ ਫੋਨ ਕਰਕੇ ਹਾਲ ਨਹੀਂ ਪੁੱਛਿਆ। ਕਹਿ ਦੀਂ, ਕਹਿ ਦੀਂ ਮੈਂ ਬਿਜੀ ਸੀ। ਆਹੋ, ਕਹੀਂ ਮੈਂ ਕੰਮ ਗਈ ਸੀ ਕਿਤੇ। ਆਹੋ, ਚੱਲ ਚੰਗਾ ਫਿਰ ਮੈਂ ਰੱਖਦੀ ਆ, ਫੋਨ ਲਵਾ ਕੇ ਲਿਆਈ ਉਹਦੇ ਕੋਲ ਮੈਂ।